ਵਾ, ਸਾਰੀਆਂ ਹੀ ਪਾਰਟੀਆਂ ਜਿਹੜੀਆਂ ਉਹ ਫਿਰਕਾ ਪ੍ਰਸਤੀ ਦੀ ਖੇਡ ਖੇਡਦੀਆਂ, ਜਾਤਾਂ ਦੀ, ਧਰਮਾਂ ਦੀ, ਹੋਰ ਦੀ ਵੰਡੀਆਂ ਪਾਉਂਦੀਆਂ। ਪਰ RSS ਤੇ BJP ਤਾਂ ਇਹਦੀ ਚੈਂਪੀਅਨ ਆ। ਉਹਨਾਂ ਨੇ ਕਿਤੇ ਮੁਸਲਮਾਨਾਂ ਖਿਲਾਫ, ਕਿਤੇ ਈਸਾਈਆਂ ਖਿਲਾਫ, ਕਿਤੇ ਦਲਿਤਾਂ ਖਿਲਾਫ, ਕਿਤੇ ਉਹ ਸਿੱਖਾਂ ਖਿਲਾਫ ਤੇ ਕਿਤੇ ਉਹ ਮਤਲਬ ਹੋਰ ਅੱਡ ਅੱਡ ਜਿਹੜੀਆਂ ਜਾਤੀਆਂ ਉਹਨਾਂ ਦੇ ਖਿਲਾਫ ਮੁਹਿੰਮ ਚਲਾਉਂਦੇ ਆ। ਉਹਨਾਂ ਦਾ ਏਜੰਡਾ ਹੀ ਇਹ ਆ। ਉਹ ਰਾਜ ਭਾਗ ਇਹਦੇ ਸਿਰ ਤੇ ਚਲਾਉਂਦੇ ਆ। ਇਸ ਕਰਕੇ ਅਸੀਂ ਤਾਂ ਕਹਿੰਦੇ ਆ, ਜਿਹੜੇ ਬੰਦੇ ਵੰਡ ਪਾਊ ਸਿਆਸਤ ਕਰ ਰਹੇ ਆ, ਇਹ ਉਹਨਾਂ ਦੇ ਰਾਸ ਆਉਂਦੀ ਆ, ਉਹਨਾਂ ਦੀ ਸੋਚ ਆ। ਤੇ ਇਹਦੇ ਦੋ ਹਿੱਸੇ ਨੇ, ਇੱਕ ਬੰਦੇ ਉਹ ਆ ਜਿਹੜੇ ਗਿਣ ਮਿੱਥ ਕੇ ਫਿਰਕਾ ਪ੍ਰਸਤੀ ਨੂੰ ਸੋਚ ਕੇ ਚਲਾਉਂਦੇ ਆ, ਵੰਡ ਪਾਊ ਸਿਆਸਤ ਨੂੰ ਚਲਾਉਂਦੇ ਆ। ਉਹ ਕਿਸੇ ਪਾਰਟੀ ਦੇ ਹੋਣ ਜਾਂ ਨਾ ਹੋਣ, ਉਹਦੇ ਵਿੱਚ ਊਂ ਤਾਂ ਸੁਖਪਾਲ ਖਹਿਰੇ ਵਰਗੇ ਸਿਆਸਤਦਾਨ ਵੀ ਆ, ਹੋਰ ਬਥੇਰੇ ਆ ਜਿਹੜੇ ਇਸ ਮੌਕੇ ਚੁੱਪ ਬੈਠੇ ਆ। ਤੇ ਪਰ ਕੁਝ ਲੋਕ ਆ ਜਿਹੜੇ ਚਾਹੇ ਪਾਰਟੀਆਂ ਨਾਲ ਜੁੜੇ ਹੋਣ ਜਾਂ ਨਾ ਜੁੜੇ ਹੋਣ, ਉਹ ਵੈਸੇ ਸਿਆਸਤ ਕਰਦੇ ਰਹਿੰਦੇ ਆ ਹਰ ਵੇਲੇ। ਉਹ ਕਿਸੇ ਨੌਜਵਾਨ ਨਾਂ ਤੇ ਕਰਨਗੇ, ਕਿਤੇ ਕਿਸੇ ਹੋਰ ਸੰਸਥਾ ਦੇ ਨਾਂ ਤੇ ਕਰ ਸਕਦੇ ਆ। ਇਸ ਕਰਕੇ ਇੱਕ ਹਿੱਸੇ ਤਾਂ ਉਹ ਆ ਜਿਹੜੇ ਗਿਣ ਮਿੱਥ ਕੇ ਕਰਦੇ ਆ। ਇੱਕ ਹਿੱਸੇ ਸਾਡੇ ਉਹ ਆ ਜਿਹੜੇ ਗਰੀਬੀ ਚੋਂ, ਬੇਰੁਜ਼ਗਾਰੀ ਚੋਂ, ਇੱਥੇ ਪੈਦਾ ਹੋਈਆਂ ਸਮੱਸਿਆਵਾਂ ਚੋਂ, ਉਹ ਉਹਨਾਂ ਨੂੰ ਜਦੋਂ ਬੇਰੁਜ਼ਗਾਰੀ ਆ, ਜਦੋਂ ਕਰਜ਼ੇ ਆ, ਜਦੋਂ ਖੁਦਕੁਸ਼ੀਆਂ ਆ, ਉਹਨਾਂ ਦੀ ਪੀੜ ਦੇ ਭੰਨਿਆਂ ਨੂੰ ਜਦੋਂ ਐਂ ਲੱਗਦਾ ਨਾ, ਇੱਕ ਨਕਲੀ ਦੁਸ਼ਮਣ ਖੜ੍ਹਾ ਕਰ ਦਿੰਦੇ ਆ ਉਹਨਾਂ ਦੇ ਸਾਹਮਣੇ।